ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਕਿਸਾਨ ਵੀਰੋ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਇਸ ਸਾਲ ਜਿਹੜੀ ਆਪਣੇ ਪੰਜਾਬ ਦੇ ਵਿੱਚ ਝੋਨੇ ਦੀ ਡੇਟ ਹੈ ਜਿਹੜੀ ਉਹ ਅਗੇਤੀ ਅਨਾਉਂਸ ਕਰ ਦਿੱਤੀ ਗਈ ਸੀਗੀ। ਤਕਰੀਬਨ ਛੇ ਸੱਤ ਕੁ ਜੂਨ ਤੋਂ ਪੰਜਾਬ ਦੇ ਵਿੱਚ ਕਿਸਾਨ ਵੀਰ ਨੇ ਜਿਹੜੇ ਝੋਨਾ ਉਹ ਲਾਉਣ ਲੱਗ ਗਏ। ਤੇ ਚਲੋ ਪਿਛਲੇ ਸਾਲ ਪੰਦਰਾਂ ਸੀ ਸਾਡੇ ਏਰੀਏ ਦੀ, ਇਸ ਸਾਲ ਦਸ ਹੋ ਗਈ, ਪੰਜ ਦਿਨ ਅਗੇਤੀ ਹੋਈ ਆ। ਤੇ ਪਰ ਵੀਰੇ ਉਹਦੇ ਕਰ ਤੁਸੀਂ ਲੇ ਅਗੇਤੀ ਮੌਸਮ ਕਰਕੇ ਕਹਿ ਸਕਦੇ ਹੋ ਜਾਂ ਤੁਸੀਂ ਕੁਦਰਤ ਦੀ ਕੋਈ ਕਰੋਪੀ ਕਹਿ ਸਕਦੇ ਹੋ ਵੀਰੇ, ਪੰਜਾਬ ਦੇ ਵਿੱਚ ਆ ਜਿਹੜਾ ਬੌਣੇ ਬੂਝੇ ਦਾ ਪ੍ਰਕੋਪ ਬਹੁਤ ਜ਼ਿਆਦਾ ਆ। ਪੰਜਾਬ ਹਰਿਆਣੇ ਦੇ ਵਿੱਚ ਵੀ ਜਿੱਥੇ ਜ਼ਿਆਦਾ ਅਗੇਤਾ ਝੋਨਾ ਲੱਗਿਆ ਵੀਰੇ, ਬਹੁਤ ਜ਼ਿਆਦਾ ਕਿਸਾਨ ਵੀਰਾਂ ਦੇ ਨਾਲ ਆ ਜਿਹੜਾ ਮੰਨ ਕੇ ਚਲੋ ਮਾੜਾ ਹੋਇਆ ਇਸ ਸਾਲ। ਤੇ ਵੀਰੇ ਅੱਜ ਆਪਾਂ ਗੱਲ ਕਰਨੀ ਆ ਤੁਹਾਡੇ ਨਾਲ, ਕਿਉਂਕਿ ਜਿੱਥੇ ਤੱਕ ਮੈਂ ਆਪਣੇ ਸੰਗੀ ਸਾਥੀਆਂ ਦੇ ਨਾਲ, ਆਪਣੇ ਮੰਨ ਕੇ ਚਲੋ ਗੁਆਂਢੀਆਂ ਦੇ ਖੇਤ ਦੇਖੇ ਨੇ, ਸਾਡੇ ਏਰੀਏ ਦੇ ਵਿੱਚ ਮੈਂ ਦੇਖਿਆ ਗਾ, ਮੈਂ ਵੀਰੇ ਇੱਕ ਚੀਜ਼ ਨੋਟ ਕਰੀ ਆ ਵੀ ਇਸ ਸਾਲ ਕੋਈ ਵੀ ਕਿਸਮ ਨਹੀਂ ਰਹੀ ਯਾਰ ਬੌਣੇ ਬੂਝੇ ਤੋਂ ਬਿਨਾਂ। ਕਿਉਂਕਿ ਇਹ ਨਹੀਂ ਕਹਿ ਸਕਦੇ ਆਪਾਂ ਵੀ ਇਕੱਲਾ ਜਿਹੜਾ ਝੋਨਾ ਜੂਨ ਮਹੀਨੇ 'ਚ ਲੱਗਿਆ ਬੌਣਾ ਬੂਝਾ ਸਿਰਫ ਉਹਦੇ ਵਿੱਚ ਆਇਆ। ਤੇ ਸਪਰੇਅ ਵਗੈਰਾ ਵੀ ਵੀਰੇ ਦੇਖੋ ਬਹੁਤ ਕਰੀਆਂ ਨੇ ਕਿਸਾਨ ਵੀਰਾਂ ਨੇ, ਨੀਚੇ ਖੁਰਾਕਾਂ ਬਹੁਤ ਪਾ ਲਈਆਂ, ਪਰ ਵੀਰੇ ਕੋਈ ਹੱਲ ਨਹੀਂ ਹੋਇਆ। ਅੱਧੇ ਕਿਸਾਨ ਵੀਰਾਂ ਨੇ ਤਾਂ ਝੋਨਾ ਜਿਹੜਾ ਵਾਹਤਾ। ਖੈਰ ਸਾਡੇ ਏਰੀਏ ਦੇ ਵਿੱਚ ਵੀਰੇ ਠੀਕ ਰਿਹਾ, ਇੰਨਾ ਜ਼ਿਆਦਾ ਨਹੀਂ ਮੰਨ ਕੇ ਜ਼ਿਆਦਾ ਕੰਮ ਨਹੀਂ ਵਧਿਆ। ਬਹੁਤ ਏਰੀਆ ਦੇ ਵਿੱਚ ਤਾਂ ਵੀਰੇ ਕਿਸਾਨਾਂ ਨੂੰ ਝੋਨਾ ਜਿਹੜਾ ਵਾਹੁਣਾ ਹੀ ਪੈ ਗਿਆ। ਬਹੁਤ ਜ਼ਿਆਦਾ ਪ੍ਰੋਬਲਮ ਆ ਜਿਹੜੀ ਆਈ ਹੈ ਇਹ ਚੀਜ਼ ਦੀ। ਤੇ ਵੀਰੇ ਮੈਂ ਤੁਹਾਨੂੰ ਦੱਸਦਾ, ਪਹਿਲਾਂ ਤਾਂ ਹੁਣ ਦੇਖੋ ਤੁਸੀਂ ਸਾਰਿਆਂ ਨੇ ਦੇਖ ਹੀ ਚੁੱਕੇ ਹੋ ਵੀ ਕਿਹੜੀ ਵੈਰਾਈਟੀ 'ਚ ਸਭ ਤੋਂ ਜ਼ਿਆਦਾ ਜਿਹੜਾ ਇਹ ਆਇਆ। ਪਹਿਲੀ ਗੱਲ ਤਾਂ ਵੀਰੇ ਸਭ ਤੋਂ ਪਹਿਲਾਂ ਤਾਂ ਪੂਸਾ ਚੁਤਾਲੀ, ਪੀਲੀ ਪੂਸਾ, ਡੋਗਰ ਪੂਸਾ, ਉਹਦੇ ਵਿੱਚ ਬਹੁਤ ਜ਼ਿਆਦਾ ਆਇਆ ਇਹ। ਜਿਹੜੀਆਂ ਵੀਰੇ ਵੀਹ ਪੱਚੀ ਤਰੀਕ ਤੋਂ ਪਹਿਲਾਂ ਲੱਗੇ ਨੇ, ਵੀਹ ਤਰੀਕ ਤੋਂ, ਜੂਨ ਤੋਂ, ਉਹਨਾਂ 'ਚ ਤਾਂ ਵੀਰੇ ਬਹੁਤ ਹੀ ਜ਼ਿਆਦਾ ਆਇਆ। ਫੇਰ ਆ ਗਈ ਗੱਲ ਵੀਰੇ ਬਾਸਮਤੀ ਕਿਸਮਾਂ ਦੀ। ਬਾਸਮਤੀ ਕਿਸਮਾਂ 'ਚ ਵੀ ਵੀਰੇ ਬਹੁਤ ਜ਼ਿਆਦਾ ਆ ਜਿਹੜਾ ਇਹ ਆਇਆ। ਆਪਾਂ ਇਹ ਨਹੀਂ ਕਹਿ ਸਕਦੇ ਵੀ ਕੋਈ ਵੈਰਾਈਟੀ ਸੜਤੀ ਹੋਊਗੀ ਇਸ ਸਾਲ। ਇਹਨੇ ਪੰਦਰਾਂ ਸੌ ਨੌ 'ਚ ਵੀ, ਸੋਲਾਂ ਬਾਨਵੇਂ 'ਚ ਵੀ, ਤੇ ਆਪਣੇ ਜਿਹੜੀ ਨਵੀਂ ਆਈ ਸੀ ਵੈਰਾਈਟੀ ਆਪਣੇ ਅਠਾਰਾਂ ਅਠਾਰਾਂ ਸੰਤਾਲੀ, ਉਹਦੇ 'ਚ ਵੀ ਬਹੁਤ ਜ਼ਿਆਦਾ ਵੀਰੇ ਜਿਹੜਾ ਇਹ ਬੂਝਾ ਆਇਆ। ਤੇ ਦੋ ਸੌ ਬਾਰਾਂ ਐਸ ਸੀ ਆਰ, ਯਾਰ ਮੰਨ ਲਓ ਕੋਈ ਵੀ ਵੈਰਾਈਟੀ ਨਹੀਂ ਇਹਨੇ ਛੱਡੀ।
ਤੇ ਜ਼ਿਆਦਾ ਵੀਰੇ ਆਇਆ ਇਹਨਾਂ ਦੇ ਵਿੱਚ। ਪੰਦਰਾਂ ਸੌ ਨੌਂ 'ਚ ਵੀ ਬਹੁਤ ਜ਼ਿਆਦਾ ਅਟੈਕ ਆਇਆ ਇਹਦਾ, ਜਿਹੜੀਆਂ ਗੇਤੀਆਂ ਲੱਗੀਆਂ ਨੇ ਆਲੂ ਵਾਲੇ ਵਾਹਣਾਂ ਦੇ ਵਿੱਚ ਵੀਰੇ। ਇੱਥੋਂ ਤੱਕ ਕਿ ਪੀ ਆਰ ਇੱਕ ਸੌ ਛੱਬੀ, ਇੱਕ ਸੌ ਇਕੱਤੀ ਬੱਤੀ, ਇਹਨਾਂ 'ਚ ਤਾਂ ਵੀਰੇ ਇੱਕ ਸੌ ਇਕੱਤੀ ਬੱਤੀ 'ਚ, ਅਠਾਈ 'ਚ ਤਾਂ ਬਹੁਤ ਹੀ ਜ਼ਿਆਦਾ ਆਇਆ। ਇੱਕ ਸੌ ਇਕੱਤੀ ਤੇ ਬੱਤੀ ਤਾਂ ਵੀਰੇ ਪਿਟੇ ਲਈ ਆ ਇਹ ਕੰਮ ਕਿੰਨੀਓ, ਬਹੁਤ ਹੀ ਜ਼ਿਆਦਾ ਬੂਝਾ ਉਹਦੇ 'ਚ ਬੌਣਾ ਆਇਆ। ਤੇ ਵੀਰੇ ਜਿਹੜੀ ਇੱਕ ਸੌ ਛੱਬੀ ਆ, ਹੁਣ ਦੇਖੋ ਆਪਾਂ ਇਹਨੂੰ ਕਿੰਨੀ ਪਪੂਲਰ ਕਿਸਮ ਮੰਨਦੇ ਆ ਵੀ ਇਹਦਾ ਕੋਈ ਤੋੜ ਨਹੀਂ ਯਾਰ, ਮੈਂ ਖੁਦ ਮੰਨਦਾ ਵੀ। ਦੇਖੋ ਮੇਰੀ ਹੁਣ ਆਹ ਇੱਕ ਸੌ ਛੱਬੀ ਇੱਧਰ ਵੀ ਇੱਧਰ ਵੀ ਆ, ਮੇਰੇ ਲਵੇ ਵੀਰੇ ਤਕਰੀਬਨ ਨੱਬੇ ਪਰਸੈਂਟ ਝੋਨਾ ਜਿਹੜਾ ਪੀ ਆਰ ਇੱਕ ਸੌ ਛੱਬੀ ਆ। ਪੂਸਾ ਚੁਤਾਲੀ ਥੋੜ੍ਹਾ ਹੀ ਆ, ਪਰ ਉਹਦੇ 'ਚ ਵੀ ਘੱਟ ਆਇਆ ਕਿਉਂਕਿ ਤੇਈ ਤੇਈ ਚੌਵੀ ਜੂਨ ਦੀ ਲੱਗੀ ਹੋਈ। ਇੱਕ ਸੌ ਛੱਬੀ ਕਿਸਮ ਦੇ ਵਿੱਚ ਵੀ ਵੀਰੇ ਬੌਣਾ ਬੂਝਾ ਆਇਆ, ਕਿਉਂਕਿ ਉਹ ਵੀ ਵੀਰੇ ਜੂਨ ਵਾਲੀ 'ਚ ਨਹੀਂ, ਉਹ ਵੀ ਜੁਲਾਈ ਵਾਲੀ ਆ। ਹੁਣ ਦੇਖੋ ਮੈਂ ਤੁਹਾਨੂੰ ਦਿਖਾ ਵੀ ਦਿੰਨਾ ਵੀਰੇ। ਹੁਣ ਆਹ ਆਪਣਾ ਖੇਤ ਆ, ਦੇਖੋ ਸਾਫ਼ ਲੱਗ ਰਿਹਾ। ਇਹ ਵੀਰੇ ਮੇਰੀ ਸੱਤ ਜੁਲਾਈ ਦੀ ਵੈਰਾਈਟੀ ਲੱਗੀ ਹੋਈ ਆ, ਦੇਖੋ ਆ ਵੀ ਬੌਣਾ ਬੂਝਾ, ਆ ਵੀ, ਆ ਵੀ। ਇਹ ਵੀਰੇ ਸਾਰੇ ਬੌਣੇ ਬੂਝੇ ਨੇ। ਪੀ ਆਰ ਇੱਕ ਸੌ ਛੱਬੀ ਦੇ ਵਿੱਚ ਵੀ ਦੇਖ ਲਓ ਆ ਗਏ, ਸੱਤ ਜੁਲਾਈ ਦੀ ਲੱਗੀ ਹੋਈ ਆ ਵੀਰੇ ਇਹ। ਤੇ ਦੂਜੇ ਨੰਬਰ ਤੇ ਹੁਣ ਮੈਂ ਇਹ ਵੀ ਡਾਊਟ ਕਲੀਅਰ ਕਰ ਦਿੰਨਾ, ਇਹ ਪਨੀਰੀ ਦੇ ਉੱਤੇ ਵੀਰੇ ਮੈਂ ਓਸ਼ੀਨ ਦੀ ਸਪਰੇਅ ਵੀ ਕਰੀ ਸੀ ਇਹ ਇਹ ਪਨੀਰੀ ਦੇ ਉੱਪਰ। ਜਣੀ ਰਿਜ਼ਲਟ ਵੀਰੇ ਸਪਰੇਅ ਨੇ ਚਲੋ ਦਿੱਤੇ ਨੇ, ਪਰ ਜਣੀ ਜਿੱਥੇ ਤੱਕ ਮੈਂ ਦੇਖਿਆ ਵੀਰੇ ਵੀ ਇਹਨੇ ਕੋਈ ਵੈਰਾਈਟੀ ਨਹੀਂ ਛੱਡੀ, ਇਹ ਕੁਦਰਤੀ ਲਾ ਲਓ ਯਾਰ। ਦੇਖੋ ਵੀਰੇ ਹੁਣ ਆਪਾਂ ਤਾਂ ਕਿਸਾਨ ਆ, ਖੇਤੀ ਕਰਦੇ ਆ, ਪਰ ਜਿੱਥੇ ਤੱਕ ਇਹ ਆ ਇਹਦਾ ਕੋਈ ਨਾ ਤਾਂ ਵੀਰੇ ਕਾਰਨ ਪਤਾ ਲੱਗ ਸਕਿਆ ਯੂਨੀਵਰਸਿਟੀ ਵੱਲੋਂ ਜਾਂ ਡਾਕਟਰਾਂ ਵੱਲੋਂ ਜਾਂ ਮਾਹਰਾਂ ਵੱਲੋਂ, ਨਾ ਵੀਰੇ ਇਹਦੇ ਬਾਰੇ ਐ ਪਤਾ ਲੱਗ ਸਕਿਆ ਵੀ ਇਹਦਾ ਹੱਲ ਕੀ ਆ। ਸਾਰੇ ਵੀਰੇ ਆਪਦੇ ਆਪਦੇ ਹੱਲ ਦੱਸੀ ਜਾਂਦੇ ਨੇ, ਕਿਸੇ ਦਾ ਤੁੱਕਾ ਲੋਟ ਆ ਜਾਂਦਾ, ਪਰ ਮੇਰੇ ਹਿਸਾਬ ਨਾਲ ਵੀਰੇ ਇਹਦਾ ਕੋਈ ਪਰਮਾਨੈਂਟ ਹੱਲ ਨਹੀਂ ਹੈਗਾ ਕੋਈ ਵੀ। ਜਮਾ ਇਹਦਾ ਜ਼ੀਰੋ ਰਿਜ਼ਲਟ ਵਾਲਾ ਕੰਮ ਆ। ਜੇ ਕੋਈ ਵੀ ਚੀਜ਼ ਇਹਦੇ ਤੇ ਕਰਦੇ ਆ, ਬਹੁਤ ਜ਼ਿਆਦਾ ਇਹਨੇ ਵੀਰੇ ਕਿਸਾਨਾਂ ਦਾ ਨੁਕਸਾਨ ਕਰਿਆ। ਤੇ ਕਮੈਂਟ ਦੇ ਵਿੱਚ ਕਿਸਾਨ ਵੀਰੋ ਤੁਸੀਂ ਇਹ ਚੀਜ਼ ਜ਼ਰੂਰ ਦੱਸਿਓ ਵੀ ਤੁਹਾਡੇ ਏਰੀਏ ਦੇ ਵਿੱਚ ਇਹਨੇ ਕਿੰਨਾ ਕੁ ਅਟੈਕ ਆਇਆ ਇਹਦਾ ਤੇ ਕਿੰਨਾ ਕੁ ਇਹ ਮੰਨ ਲਓ ਜ਼ਿਆਦਾ ਇਹਨੇ ਤੁਹਾਡੇ ਏਰੀਏ ਦੇ ਵਿੱਚ ਜਿਹੜਾ ਨੁਕਸਾਨ ਕੀਤਾ ਗਾ। ਕਮੈਂਟ ਦੇ ਵਿੱਚ ਵੀਰੇ ਜ਼ਰੂਰ ਦੱਸਿਓ। ਤੇ ਉਮੀਦ ਆ ਕਿਸਾਨ ਵੀਰੋ ਤੁਹਾਨੂੰ ਇਹ ਆਪਣੀ ਜਾਣਕਾਰੀ ਵਧੀਆ ਲੱਗੀ ਹੋਵੇਗੀ ਤੇ ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।